ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਲਿਬਾਸ ਬੁਟੀਕ ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਮੇਰੇ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਇਹ ਆਪਣੇ ਕਸਟਮਰ ਦੇ ਸੂਟ ਰੈਡੀ ਹੋਏ ਨੇ। ਇਹ ਨਵ ਕਿਰਨ ਮੈਮ ਨੇ, ਜਿਹੜੇ ਕਿ ਜਲੰਧਰ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੇ ਆਪਣੇ ਕੋਲੋਂ ਸੂਟ ਰੈਡੀ ਕਰਵਾਏ ਨੇ। ਇਹ ਫਸਟ ਆਫ ਆਲ ਜਿਹੜਾ ਤੁਸੀਂ ਫਸਟ ਸੂਟ ਦੇਖ ਰਹੇ ਹੋ, ਇਹ ਲੈਮਨ ਕਲਰ ਦਾ ਸੂਟ ਆ। ਇਸ 'ਤੇ ਐਮਬ੍ਰੋਇਡਰੀ ਵਰਕ ਹੋਇਆ ਹੈ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਐਂਡ ਇਹਦਾ ਘੇਰਾ ਬਣਿਆ ਹੋਇਆ ਆ। ਬਹੁਤ ਹੀ ਪਿਆਰਾ ਜਿਹਾ ਸੂਟ ਜਿਹੜਾ ਕਿ ਬਣ ਕੇ ਰੈਡੀ ਹੈ, ਸਿੰਪਲ ਸੋਬਰ ਜਿਹਾ, ਸਮਰ ਦੇ ਵਿੱਚ ਵੀਅਰ ਕਰਨ ਲਈ। ਇਹ ਉਹਨਾਂ ਦੀ ਮੋਮ ਦਾ ਸੂਟ ਹੈਗਾ ਆ ਐਂਡ ਇਹਦੀਆਂ ਦੋਨੋਂ ਬਾਜੂ ਬਣੀਆਂ ਹੋਈਆਂ। ਤੁਸੀਂ ਇਹ ਵਰਕ ਜਿਹੜਾ ਬਾਜੂ ਵਾਲਾ ਹੈ, ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ। ਇਹ ਆਪਾਂ ਨੇ ਗ੍ਰੇਸ ਕਾਟਨ ਦਾ ਸਟੱਫ ਯੂਜ਼ ਕੀਤਾ ਹੈ। ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਨੇ ਯੂਜ਼ ਕੀਤਾ ਆ, ਉਹ ਚਨੌਨ ਦਾ ਦੁਪੱਟਾ ਯੂਜ਼ ਕੀਤਾ ਹੈ। ਆਪਾਂ ਨੇ ਐਮਬ੍ਰੋਇਡਰੀ ਨਾਲ ਦੇ ਕਲਰ ਲੈ ਕੇ ਇਹਨੂੰ ਟਾਈ ਡਾਈ ਕੀਤਾ ਹੋਇਆ ਆ ਤੇ ਲੇਸ ਲਗਾ ਕੇ ਇਸਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਅਗਰ ਕਿਸੇ ਨੇ ਸੇਮ ਸੂਟ ਰੈਡੀ ਕਰਵਾਉਣਾ ਤਾਂ ਦਿੱਤੇ ਕੰਟੈਕਟ ਨੰਬਰ ਤੇ DM ਕਰ ਸਕਦੇ ਹੋ। ਇਹ ਸੀਗਾ ਉਹਨਾਂ ਦੀ ਮੋਮ ਦਾ ਸੂਟ। ਐਂਡ ਜਿਹੜਾ ਤੁਸੀਂ ਨੈਕਸਟ ਸੂਟ ਦੇਖ ਰਹੇ ਹੋ, ਇਹ ਨਵ ਕਿਰਨ ਮੈਮ ਦਾ ਖੁਦ ਦਾ ਸੂਟ ਹੈਗਾ ਆ। ਇਹ ਆਪਾਂ ਨੇ ਹੌਟ ਪਿੰਕ ਸ਼ੇਡ 'ਚ ਬਣਾਇਆ ਆ ਤੇ ਆਪਾਂ ਨੇ ਇਹਦੇ ਵਾਸਤੇ ਸਟੱਫ ਜਿਹੜਾ ਯੂਜ਼ ਕੀਤਾ ਹੈ, ਉਹ ਕੈਮਰਿਕ ਕਾਟਨ ਦਾ ਸਟੱਫ ਯੂਜ਼ ਕੀਤਾ ਹੈ। ਇਸ ਦਾ ਨੈਕ ਬਣਿਆ ਹੋਇਆ ਆ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੈ ਐਂਡ ਆਪਾਂ ਨੇ ਬੂਟੀ ਪਾਈ ਹੋਈ ਆ ਸਾਰੇ ਫਰੰਟ ਦੇ ਉੱਪਰ ਐਂਡ ਇਹਦੀਆਂ ਬਾਜੂ ਤੇ ਬਾਟਮ ਦੋਨਾਂ ਤੇ ਹੀ ਵਰਕ ਆ। ਇਹਦੀਆਂ ਬਾਜੂ ਆ ਜਾਣਗੀਆਂ ਐਂਡ ਇਹਦੇ ਬਾਟਮ ਤੇ ਵੀ ਸੇਮ ਵਰਕ ਆਏਗਾ। ਅਗਰ ਕਿਸੇ ਨੇ ਬਾਟਮ ਸਕਿਪ ਕਰਵਾਉਣੀ ਹੈ ਜਾਂ ਬਾਟਮ ਦੇ ਨਾਲ ਤੁਸੀਂ ਘੇਰੇ ਤੇ ਵਰਕ ਕਰਵਾਉਣਾ ਹੈ, ਤਾਂ ਤੁਸੀਂ ਇਸ ਨੂੰ ਇਸਾ ਘੇਰੇ ਤੇ ਸੇਮ ਕਰਵਾ ਸਕਦੇ ਹੋ ਬੂਟੀ ਦੇ ਨਾਲ। ਅਗਰ ਕਿਸੇ ਨੇ ਹੈਵੀ ਕਰਵਾਉਣਾ ਹੈ ਤੇ ਇਹਦੇ ਨਾਲ ਆਪਾਂ ਨੇ ਪਿਓਰ ਦਾ ਦੁਪੱਟਾ ਯੂਜ਼ ਕੀਤਾ। ਇਹ ਵੀਡੀਓ ਦੇ ਵਿੱਚ ਦੁਪੱਟੇ ਦਾ ਕਲਰ ਚੇਂਜ ਆ ਰਿਹਾ ਹੈ, ਬਟ ਇਹ ਦੁਪੱਟਾ ਜਿਹੜਾ ਸੂਟ ਨਾਲ ਦਾ ਦੁਪੱਟਾ, ਇਸ ਨੂੰ ਵੀ ਲੇਸ ਲਗਾ ਕੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ। ਤੁਸੀਂ ਇਹ ਸੇਮ ਸੂਟ ਰੈਡੀ ਕਰਵਾ ਸਕਦੇ ਹੋ, ਬਹੁਤ ਹੀ ਰੀਜ਼ਨੇਬਲ ਪ੍ਰਾਈਸਸ ਨੇ ਇਹਨਾਂ ਸੂਟ ਦੇ। ਐਂਡ ਇਹ ਦੋ ਸੂਟ ਜਿਹੜੇ ਨੈਕਸਟ ਨੇ, ਇਹ ਉਹਨਾਂ ਦੀ ਮਦਰ ਦੇ ਹੀ ਸੂਟ ਨੇ। ਇਹ ਉਹਨਾਂ ਦੇ ਮਤਲਬ ਡੇਲੀ ਵੀਅਰ ਸੂਟ ਨੇ। ਇਹ ਵੀ ਕਾਟਨ ਦੇ ਸੂਟ ਨੇ, ਜਿਸ ਦੇ ਕਿ ਬਾਟਮ ਤੇ ਐਮਬ੍ਰੋਇਡਰੀ ਹੋਈ ਆ। ਇਹ ਪੈਚ ਵਰਕ ਹੋਇਆ ਹੈ ਬਾਰਡਰ ਤੇ, ਸੌਰੀ, ਬਾਟਮ ਤੇ ਐਂਡ ਇਹਦੀ ਸ਼ਰਟ ਜਿਹੜੀ ਕਿ ਪ੍ਰਿੰਟਡ ਆ। ਇਹਦੇ ਨਾਲ ਆਪਾਂ ਨੇ ਪਿਓਰ ਦਾ ਦੁਪੱਟਾ ਯੂਜ਼ ਕੀਤਾ ਹੈ, ਜਿਸ ਨੂੰ ਕਿ ਇਸ ਦੇ ਬਸ ਬਾਰਡਰ ਤੇ ਹੀ ਲੇਸ ਲਾ ਕੇ ਇਸ ਨੂੰ ਡਿਜ਼ਾਈਨਿੰਗ ਦਿੱਤੀ ਹੋਈ ਹੈ। ਸਿੰਪਲ ਸੋਬਰ ਜਿਹਾ ਸੂਟ ਹੈ, ਇਹਦਾ ਪ੍ਰਾਈਸ ਵੀ ਬਹੁਤ ਹੀ ਰੀਜ਼ਨੇਬਲ ਆ। ਸੋ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਰੈਡੀ ਕਰਵਾ ਸਕਦੇ ਹੋ, ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋ। Then ਇਹ ਸੂਟ ਵੀ ਉਹਨਾਂ ਦੀ ਮਦਰ ਦਾ ਹੀ ਆ। ਇਹ ਵੀ ਬਾਟਮ ਵਰਕ ਹੋਇਆ ਹੈ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਐਂਡ ਇਹ ਵੀ ਪਿਓਰ ਕਾਟਨ ਦਾ ਸੂਟ ਆ ਤੇ ਪ੍ਰਿੰਟਡ ਇਹਦੇ ਨਾਲ ਹੈ ਸ਼ਰਟ ਹੈਗੀ ਆ ਐਂਡ ਬਾਟਮ ਤੇ ਵਰਕ ਆ। ਇਹਦੇ ਨਾਲ ਟਾਈ ਡਾਈ ਦਾ ਦੁਪੱਟਾ ਆ, ਮਸਲੀਨ ਦਾ ਦੁਪੱਟਾ ਆ। ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋਏ ਨੇ। ਸਾਰੇ ਸੂਟ ਉਹਨਾਂ ਦੇ ਬਹੁਤ ਸੋਹਣੇ ਰੈਡੀ ਹੋਏ ਨੇ। ਤੁਸੀਂ ਖੁਦ ਦਾ ਡਿਜ਼ਾਈਨ ਵੀ ਭੇਜ ਕੇ ਆਪਣਾ ਸੂਟ ਕੋਈ ਵੀ ਰੈਡੀ ਕਰਵਾ ਸਕਦੇ ਹੋ। ਸੋ ਤੁਸੀਂ ਸਾਡਾ WhatsApp group ਵੀ ਜੁਆਇਨ ਕਰ ਸਕਦੇ ਹੋ। ਮੈਂ WhatsApp group ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਸੋ ਸਾਡਾ WhatsApp group join ਕਰ ਸਕਦੇ ਹੋ ਐਂਡ ਡੇਲੀ ਅਪਡੇਟਸ ਲੈ ਸਕਦੇ ਹੋ। ਇੰਸਟਾਗ੍ਰਾਮ ਦਾ ਅਕਾਊਂਟ ਵੀ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗੀ। ਸੋ ਅਗਰ ਕਿਸੇ ਨੇ ਸੇਮ ਸੂਟ ਰੈਡੀ ਕਰਵਾਉਣੇ ਆ ਤਾਂ ਦਿੱਤੇ ਕੰਟੈਕਟ ਨੰਬਰ 'ਤੇ DM ਕਰ ਸਕਦੇ ਹੋ। Thank you.